ਝੋਨੇ ਦੀ ਫਸਲ ਵਿੱਚ ਜਦੋਂ ਬੂਰ ਪੈ ਰਿਹਾ ਤੇ ਪੋਲੀਨੇਸ਼ਨ ਹੋ ਰਿਹਾ, ਜੇ ਉਦੋਂ ਝੋਨੇ ਦੀ ਫਸਲ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਆਪਾਂ ਨੂੰ ਸਪਰੇਅ ਕਰਨੀ ਪੈਂਦੀ ਹੈ, ਤਾਂ ਕਿ ਸਪਰੇਅ ਕਰਨੀ ਜ਼ਰੂਰੀ ਆ? ਦੂਸਰਾ ਸਵਾਲ ਕਿ ਜੇ ਉਸ ਟਾਈਮ ਬਾਰਿਸ਼ ਹੋਵੇ ਜਾਂ ਤੇਜ਼ ਹਵਾ ਹੋਵੇ, ਕੀ ਜਿਹੜਾ ਪੋਲੀਨੇਸ਼ਨ ਹੈ ਉਹ ਪ੍ਰਭਾਵਿਤ ਹੋਵੇਗਾ ਜਾਂ ਨਾ? ਇਹਨਾਂ ਦੋ ਸਵਾਲਾਂ ਦੇ ਜਵਾਬ ਦੇਣ ਦੀ ਅੱਜ ਜਿਹੜੀ ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਹਰ ਸਾਲ ਹੀ ਕਿਸਾਨ ਭਰਾਵਾਂ ਦੇ ਨਾਲ ਜਾਣਕਾਰੀਆਂ ਜਿਹੜੀਆਂ ਆਪਾਂ ਸਾਂਝੀਆਂ ਕਰਦੇ ਆ ਰਹੇ ਹਾਂ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਦੇਖ ਕੇ ਸ਼ੇਅਰ ਵੀ ਕਰਿਓ ਤੇ Agriculture Service Punjabi Facebook page ਤੇ YouTube channel ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਜਦੋਂ ਝੋਨੇ ਦੀ ਫਸਲ ਗੋਭ ਦੇ ਵਿੱਚ ਹੁੰਦੀ ਹੈ, ਉਸ ਤੋਂ ਬਾਅਦ ਨਸਾਰਾ ਲੈਂਦੀ ਹੈ। ਨਸਾਰਾ ਲੈਣ ਦਾ ਸਮਾਂ 10 ਤੋਂ 14 ਦਿਨਾਂ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਨਸਾਰਾ ਹੋ ਜਾਂਦਾ। ਕੋਈ ਝੋਨੇ ਦਾ ਬੂਟਾ ਪਹਿਲਾਂ ਨਸਾਰਾ ਲੈਂਦਾ, ਕੋਈ ਬਾਅਦ ਦੇ ਵਿੱਚ ਲੈਂਦਾ। ਕੰਪਲੀਟ 14-15 ਦਿਨਾਂ ਦੇ ਵਿੱਚ ਜਿਹੜਾ ਨਸਾਰਾ ਹੈ ਜਾਂਦਾ। ਉਸ ਤੋਂ ਬਾਅਦ ਬੂਰ ਪੈਣਾ, ਪੋਲੀਨੇਸ਼ਨ ਹੋਣਾ। ਜਦੋਂ ਬੂਰ ਪੈਂਦਾ, ਕਿਉਂਕਿ ਬੂਰ ਹਮੇਸ਼ਾ ਝੋਨੇ ਦੀ ਮੁੰਜਰ ਦੇ ਉੱਪਰੋਂ ਪੈਣਾ ਸਟਾਰਟ ਹੁੰਦਾ ਤੇ ਥੱਲੇ ਵੱਲ ਨੂੰ ਆਉਂਦਾ, ਉਹ ਸਮਾਂ 3 ਤੋਂ 7 ਦਿਨਾਂ ਦੇ ਵਿਚਕਾਰ ਵਿਚਕਾਰ ਹੁੰਦਾ। ਫਲਾਵਰਿੰਗ ਹਮੇਸ਼ਾ ਦਿਨ ਦੇ ਸਮੇਂ ਹੀ ਹੁੰਦੀ ਹੈ। ਪੋਲੀਨੇਸ਼ਨ ਹੋਣ ਦਾ ਸਮਾਂ ਸਵੇਰੇ 8 ਤੋਂ 11 ਵਜੇ ਤੱਕ ਬੜਾ ਜ਼ਰੂਰੀ ਸਮਾਂ ਹੁੰਦਾ ਹੈ। ਇਹ ਵੈਸੇ 8 ਤੋਂ 11 ਵਜੇ ਤੱਕ ਦਾ ਇੰਪੋਰਟੈਂਟ ਸਮਾਂ ਕਹਿ ਸਕਦੇ ਹਾਂ ਆਪਾਂ। 2 ਤੋਂ 3 ਵਜੇ ਤੱਕ ਜਿਹੜਾ ਪੋਲੀਨੇਸ਼ਨ ਹੁੰਦਾ ਰਹਿੰਦਾ, ਕਿਉਂਕਿ ਇਹ 3 ਤੋਂ 7 ਦਿਨ ਦਾ ਜਿਹੜਾ ਸਮਾਂ ਹੁੰਦਾ ਹੈ। ਪੋਲੀਨੇਸ਼ਨ ਜਿਸ ਦੇ ਵਿੱਚ ਦਾਣਾ ਬਣਨਾ, ਜਿਸ ਨੂੰ ਆਪਾਂ ਸਕਾਈਪਲੇਟ ਕਹਿੰਦੇ ਹਾਂ, ਉਹਦੇ ਵਿੱਚ ਲੈਮਾ ਤੇ ਪੀਲੀਆ ਹੁੰਦੇ ਆ, ਜਿਸ ਦੇ ਵਿੱਚ ਐਂਥਰ ਹੁੰਦਾ, ਉਹ ਨਾਲ ਹੀ ਉਹਦੇ ਸਟੈਗਮਾ ਹੁੰਦਾ। ਇੱਕ ਗੱਲ ਧਿਆਨ ਦੇ ਵਿੱਚ ਰੱਖਿਓ, ਜਦੋਂ ਤੁਹਾਡੀ ਇਸ ਟਾਈਮ ਕੋਈ ਬਿਮਾਰੀ ਪੈਂਦੀ ਹੈ ਜਾਂ ਕੋਈ ਬੱਦਲਵਾਈ ਹੁੰਦੀ ਹੈ, ਜੇ ਇਹਨਾਂ ਦਿਨਾਂ ਦੇ ਵਿੱਚ ਪੋਲੀਨੇਸ਼ਨ ਹੋਣ ਸਮੇਂ ਜੇ ਬੱਦਲਵਾਈ ਰਹਿੰਦੀ ਹੈ, ਤੇਜ਼ ਹਵਾ ਚੱਲਦੀ ਹੈ, ਜਿਹੜੇ ਲਾਈਮਾਂ ਤੇ ਪੀਲੇ ਹੈ ਇਹ ਪੋਲੀਨੇਸ਼ਨ ਹੋਣ ਹੀ ਨਹੀਂ ਦਿੰਦੇ। 1-2 ਦਿਨ ਜੇ ਬੱਦਲਵਾਈ ਰਹਿੰਦੀ ਹੈ ਜਾਂ ਬਾਰਿਸ਼ ਪੈਂਦੀ ਹੈ, ਉਸ ਟਾਈਮ ਜਿਹੜਾ ਪੋਲੀਨੇਸ਼ਨ ਲਾਈਮਾਂ ਤੇ ਪੀਲੀਆ ਇਹ ਪੋਲੀਨੇਸ਼ਨ ਹੋਣ ਹੀ ਨਹੀਂ ਦਿੰਦੇ। ਦੂਸਰੀ ਗੱਲ, ਜੇ ਤੁਸੀਂ ਇਹਨਾਂ ਦਿਨਾਂ ਜਦੋਂ ਫਸਲ ਬੂਰ ਪੈ ਰਿਹਾ ਜਾਂ ਪੋਲੀਨੇਸ਼ਨ ਹੁੰਦਾ ਗਾ ਨਸਾਰੇ ਤੋਂ ਬਾਅਦ, ਜੇ ਤੁਸੀਂ ਸਪਰੇਅ ਕਰਨੀ ਆ ਤਾਂ 3 ਵਜੇ ਤੋਂ ਬਾਅਦ ਸਪਰੇਅ ਕਰੋ। ਉਸ ਟਾਈਮ ਢੋਲ ਦੇ ਨਾਲ ਵੀ ਸਪਰੇਅ ਨਾ ਕਰੋ, ਨਾ ਇੰਜਣ ਵਾਲੇ ਪੰਪ ਦੇ ਨਾਲ ਸਪਰੇਅ ਕਰੋ। ਤੁਸੀਂ ਬੈਟਰੀ ਵਾਲੀ ਢੋਲੀ ਦੇ ਨਾਲ ਸਪਰੇਅ ਕਰੋਗੇ ਤਾਂ ਤੁਹਾਡੇ ਜਿਹੜਾ ਫਸਲ ਦਾ ਕਦੇ ਵੀ ਨੁਕਸਾਨ ਨਹੀਂ ਹੋਣਾ, ਕਿਉਂਕਿ 3 ਵਜੇ ਤੋਂ ਬਾਅਦ ਜਿਹੜਾ ਪੋਲੀਨੇਸ਼ਨ ਹੈ ਉਹ ਹੋਣਾ ਬੰਦ ਹੋ ਜਾਂਦਾ। ਸਵੇਰੇ 8 ਤੋਂ ਲੈ ਕੇ 11-12 ਵਜੇ ਤੱਕ ਜ਼ਰੂਰੀ ਸਮਾਂ ਹੁੰਦਾ ਅਤੇ 2 ਤੋਂ 3 ਵਜੇ ਤੱਕ ਇਹ ਜਿਹੜੀ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਲਾਈਮਾਂ ਤੇ ਪੀਲੀਆ ਹੁੰਦੇ ਆ, ਉਹਦੇ ਵਿੱਚ ਐਂਥਰ ਨਾਲ ਦੀ ਨਾਲ ਉਹਦੇ ਹੁੰਦੀ ਹੈ ਸਟੈਗਮਾ। ਜਦੋਂ ਲਾਈਮਾਂ ਤੇ ਜਿੱਥੇ ਦਾਣਾ ਬਣਨਾ, ਜਿੱਥੋਂ ਦੋਦਾ ਬਣ ਕੇ ਦਾਣਾ ਬਣਦਾ, ਉੱਥੇ ਜਿਹੜੀ ਲੈਮਾ ਤੇ ਪੀਲੀਆ ਹੁੰਦਾ, ਨਾਲ ਉਹਦੇ ਐਂਥਰ ਹੁੰਦੀ ਹੈ। ਐਂਥਰ ਜਦੋਂ ਪੂਰਾ ਪੋਲੀਨੇਸ਼ਨ ਹੋ ਜਾਣਾ, ਜਿਹੜੀ ਐਂਥਰ ਦੀ ਡੰਡੀ ਹੈ ਉਹ ਬਾਹਰ ਲਮਕਦੀ ਜਿਹੜੀ ਰਹਿ ਜਾਣੀ ਹੈ, ਕਿਉਂਕਿ ਜਦੋਂ ਸਟੈਗਮਾ ਹੈਗਾ, ਜਿਹੜਾ ਸਟੈਗਮਾ ਜਿਹੜੀ ਫੀਮੇਲ ਪਾਰਟ ਹੁੰਦਾ, ਉਹਦੇ ਉੱਪਰ ਜਿਹੜੇ ਪਰ ਪਰਾਗਣ ਡਿੱਗਦੇ ਆ ਤੇ ਛਿਲਕਾ ਬੰਦ ਹੋ ਜਾਂਦਾ, ਬਾਹਰ ਇੱਕ ਡੰਡੀ ਜਿਹੀ ਲਮਕਦੀ ਰਹਿ ਜਾਂਦੀ ਹੈ, ਜਿਸ ਨੂੰ ਆਪਾਂ ਐਂਥਰ ਕਹਿੰਦੇ ਨੇ। ਐਂਥਰ ਦੇ ਨਾਲ ਦੀ ਇੱਕ ਡੰਡੀ ਹੁੰਦੀ ਹੈ, ਉਹ ਲਮਕਦੀ ਰਹਿ ਜਾਂਦੀ। ਕਿਸਾਨ ਭਰਾ ਜਦੋਂ ਸਹੀ ਪੋਲੀਨੇਸ਼ਨ ਹੋ ਜਾਂਦਾ, ਕਿਸਾਨ ਭਰਾ ਕਹਿੰਦੇ ਵੀ ਆਹ ਜਿਹੜੀ ਤਾਰ ਜਿਹੀ ਹੁੰਦੀ ਹੈ ਵੀ ਇਹ ਲਮਕਦੀ ਕਾਹਦੇ ਲਈ? ਕਿਉਂਕਿ ਇਹ ਪੋਲੀਨੇਸ਼ਨ ਹੋਣ ਦਾ ਸਮਾਂ ਹੁੰਦਾ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਲੈਮਾ ਤੇ ਪੀਲੀਆ, ਨਾਲ ਉਹਦੇ ਐਂਥਰ ਤੇ ਸਟੈਗਮਾ। ਸਟੈਗਮਾ ਦੇ ਉੱਤੇ ਜਦੋਂ ਫੀਮੇਲ ਪਾਰਟ ਹੁੰਦਾ, ਉਹਦੇ ਉੱਪਰ ਜਦੋਂ ਪਰ ਪਰਾਗਣ ਡਿੱਗਦੇ ਨੇ ਤਾਂ ਉਦੋਂ ਪੋਲੀਨੇਸ਼ਨ ਸਹੀ ਹੋ ਜਾਂਦਾ ਤੇ ਐਂਥਰ ਜਿਹੜਾ ਬਾਹਰ ਆ ਜਾਂਦਾ। ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਕਿਸਾਨਾਂ ਦੇ ਸਵਾਲ ਬੜੇ ਆ ਝੋਨੇ ਦੀ ਫਸਲ ਵਿੱਚ ਗੋਭ ਸਮੇਂ, ਨਸਾਰੇ ਟਾਈਮ ਤੇ ਉਸ ਤੋਂ ਬਾਅਦ ਵੀ। ਤੇ ਇੱਕ ਗੱਲ ਹੋਰ, ਜਦੋਂ ਤੁਹਾਡੀ ਫਸਲ ਗੋਭ ਤੋਂ ਲੈ ਕੇ ਪੋਲੀਨੇਸ਼ਨ ਹੋਣ ਸਮੇਂ ਫਸਲ ਨੂੰ ਕਦੇ ਵੀ ਸੋਕਾ ਲਵਾ ਕੇ ਜਿਹੜਾ ਪਾਣੀ ਨਾ ਲਾਓ। ਪਾਣੀ ਇੰਨਾ ਕੁ ਲਾਓ ਵੀ ਜਿਹੜੀ ਇੱਕ ਦੋ ਦਿਨਾਂ ਦੇ ਵਿੱਚ ਫਸਲ ਪੀ ਜੇ, ਕਿਉਂਕਿ ਫਸਲ ਦੇ ਹਿਸਾਬ ਦੇ ਨਾਲ ਤੁਸੀਂ ਪਾਣੀ ਲਾਓ। ਕਦੇ ਵੀ ਇਹਨਾਂ ਦਿਨਾਂ ਦੇ ਵਿੱਚ ਸੋਕਾ ਨਾ ਲਵਾਓ। ਜੇ ਤੁਸੀਂ ਸਪਰੇਅ ਕਰਨਾ ਚਾਹੁੰਦੇ ਹੋ, ਤੁਹਾਨੂੰ ਜ਼ਿਆਦਾ ਐਮਰਜੈਂਸੀ ਹੈਗੀ ਹੈ, ਤਾਂ 3 ਵਜੇ ਤੋਂ ਲੈ ਕੇ 5-6 ਵਜੇ ਤੱਕ ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ ਹੁੰਦਾ। ਸਪਰੇਅ ਕਰਨ ਸਮੇਂ ਤੁਸੀਂ ਸਟਿੱਕਰ ਜਿਹੜਾ ਦਵਾਈ ਦੇ ਵਿੱਚ ਜ਼ਰੂਰ ਵਰਤੋ। ਜਾਣਕਾਰੀ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।